ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਾਂ ਪਹੁੰਚੇ ਜੀ ਅੱਜ ਪਿੰਡ ਸੁਰ ਸਿੰਘ ਤੇ ਆਪਣਾ ਵੀਰ ਆ ਰਸਾਲ ਸੈਦੋ, ਤੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਕਬੱਡੀ ਖੇਡੀ ਆ। ਤੇ ਆਪਾਂ ਤੁਸੀਂ ਕਿੱਥੋਂ ਸ਼ੁਰੂ ਕੀਤੀ ਪਹਿਲੇ ਕਬੱਡੀ?
ਮੈਂ ਭਾਜੀ ਘਰਿਆਲੇ ਆ ਕੇ ਸ਼ੁਰੂ ਕੀਤੀ ਸੀ। ਮੈਂ 2002 ਚ, 2001 ਚ ਆ ਗਿਆ ਮੈਂ 11ਵੀਂ ਚ ਸ਼ੁਰੂ ਕੀਤੀ।
ਠੀਕ। ਠੀਕ ਹੈ।
ਤੇ ਜੋ ਵੀ ਆ ਕੇ ਉੱਥੇ ਬਾਬਾ ਅਵਤਾਰ ਸਿੰਘ ਘਰਿਆਲੇ ਵਾਲਿਆਂ ਤੋਂ ਸਿੱਖਿਆ, ਜੋ ਵੀ ਸਟਾਰਟਿੰਗ ਹੀ ਉੱਥੋਂ ਕੀਤੀ।
ਠੀਕ, ਬਾਬਾ ਅਵਤਾਰ ਸਿੰਘ ਘਰਿਆਲੇ ਬਹੁਤ ਵਧੀਆ ਸੰਤ ਨੇ।
ਉਦੋਂ ਜਿੱਦਾਂ 7 ਤੋਂ 8 ਕੁ ਬੰਦੇ ਰਹਿੰਦੇ ਹੁੰਦੇ, ਉਦੋਂ ਡੇਰੇ ਦੇ ਵਿੱਚ ਹੀ ਰਹੀਦਾ ਸੀ।
ਠੀਕ ਆ।
ਉਦੋਂ ਬਾਬੇ ਖੁਦ ਆਪ ਕਰਾਉਂਦੇ ਹੁੰਦੇ ਸੀ।
ਮਤਲਬ ਕਿ ਤੁਹਾਡੇ ਉਸਤਾਦ ਉਹੀ ਆ ਮੈਂ ਬਾਬਾ ਜੀ।
ਹਾਂ, ਸਟਾਰਟ ਬਾਬਾ ਜੀ ਨੇ ਕਰਾਈ ਹੈ।
ਹਾਂ ਹਾਂ।
ਮਿਹਨਤ ਵੀ ਉਹ ਲਵਾਉਂਦੇ ਹੁੰਦੇ ਸੀ।
ਠੀਕ।
ਫਿਰ ਤੁਹਾਨੂੰ ਪਤਾ ਕੰਮਾਂ ਕਾਰਾਂ 'ਚ ਬਿਜੀ ਹੋਣ ਦਾ ਕਰਕੇ ਫਿਰ ਉਹਨਾਂ ਥੋੜ੍ਹਾ ਟਾਈਮ ਨਹੀਂ ਕੱਢਿਆ ਜਾਂਦਾ ਸੀ ਤੇ ਫਿਰ ਉਹਨਾਂ ਨੇ ਸਾਨੂੰ ਕੋਚ ਲਿਆ ਕੇ ਦਿੱਤਾ।
ਠੀਕ।
ਹਾਂ, ਪਹਿਲਾ ਕੋਚ ਪਹਿਲੋਂ ਭਾਜੀ ਪੰਮਾ ਨੀ ਨਮਾਜ਼ੀਪੁਰੀਆ, ਉਹਨਾਂ ਨੂੰ ਆਖਿਆ ਸੀ, ਉਹਨਾਂ ਨੇ ਘਲਾਇਆ ਸੀਗਾ।
ਠੀਕ।
ਅਮਨ ਸੀ ਖਿਲਚੀਆਂ ਵਾਲਾ।
ਹਾਂ ਹਾਂ।
ਉਹਨਾਂ ਕਰਾਇਆ ਪਹਿਲ ਸਭ ਤੋਂ ਸਟਾਰਟਿੰਗ ਮਿਹਨਤ ਉਹਨਾਂ ਕਰਾਈ ਪਹਿਲੋਂ। ਠੀਕ ਆ, ਉਹ ਤੋਂ ਬਾਅਦ ਭਾਜੀ ਪੰਮਾ ਭਾਜੀ ਆਇਆ।
ਹਾਂ।
ਫਿਰ ਉਹਨਾਂ ਕੰਟੀਨਿਊ ਨਾਲ ਹੀ ਉਹਨਾਂ ਨੇ ਸਾਨੂੰ ਸਰਕਲ ਦਾ ਵੀ ਸਾਰਾ ਕੁਝ ਉਹਨਾਂ ਸਿਖਾਇਆ। ਉਹ ਕੰਟੀਨਿਊ ਚੱਲਦੇ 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 ਮੁੜ ਕੇ ਇੱਕ ਜਸਵਿੰਦਰ ਭਾਜੀ ਹੁੰਦੇ ਫੌਜੀ, ਦੂਜੇ ਮਾਨਾ ਦੇ, ਫਿਰ ਉਹ ਰਹੇ ਸਾਡੇ ਕੋਚ। ਫਿਰ ਜਿਹੜੇ ਬਾਬਾ ਜੀ ਦੇ ਨਾਲ ਭੂਰਿਆਂ ਦੇ ਨਹੀਂ ਸਿੰਘ ਹੁੰਦੇ, ਉਹਨਾਂ ਦੇ ਫੌਜੀ ਸਾਹਿਬ ਹੁੰਦੇ ਸੀ, ਉਹ ਵੀ ਵਿੱਚੋਂ ਕਦੇ ਕਦੇ, ਹਾਂਜੀ, ਉਹ ਵੀ ਕਰਾਉਂਦੇ ਹੁੰਦੇ ਸੀ।
ਹਾਂ, ਫੌਜੀ ਸਾਹਿਬ। ਉਹਨਾਂ ਦੀ ਡੈਥ ਹੋ ਚੁੱਕੀ ਹੋਣਾ।
ਹਾਂਜੀ, ਉਹਨਾਂ ਦੀ ਡੈਥ ਹੋ ਚੁੱਕੀ ਆ, ਉਹ ਵੀ ਕਰਾਉਂਦੇ ਹੁੰਦੇ। ਤੇ ਜਿਹੜੇ ਰਾਸ਼ਨ ਪਾਣੀ ਵੱਲੋਂ ਕੋਈ ਥੋੜ ਨਹੀਂ ਰਹਿਣ ਦੀ, ਜਿੰਨਾ ਕੋਈ ਖਾ ਸਕਦਾ, ਜਿੰਨਾ ਵੀ ਕੋਈ।
ਮਤਲਬ ਕਿ ਜਿੰਨਾ ਵੀ ਖਾ ਸਕਦਾ ਭਲਵਾਨ।
ਹੁਣ ਜਿਵੇਂ ਉਹਨਾਂ ਨੂੰ ਤਰੀਕਾ ਸੀ ਵੀ ਇਹਨਾਂ ਖਾਣਾ ਨਹੀਂ, ਉਹਨਾਂ ਪੈਸੇ ਰੱਖ ਦੇਣੇ ਵੀ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਖਾਊ ਉਹਨੂੰ 500 ਰੁਪਈਆ। ਕਿਹੜੇ ਟਾਈਮਾਂ ਦੀ ਗੱਲ ਹੈ।
ਤੇ ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ ਖੇਡ ਚੁੱਕੇ ਆ ਪਹਿਲਾਂ, ਜੇ ਗੱਲ ਕਰੀਏ ਤੇ?
ਪਹਿਲੋਂ ਭਾਂਜੀ ਆਪਣੇ ਨਾਲ ਖੇਡੇ ਆ ਟੀਟੀ ਭਲਵਾਨ ਨਾਲ ਵੀ।
ਹਾਂ।
ਉਹਨਾਂ ਦੀ ਟੀਮ ਪਹਿਲਾਂ ਤੇ ਮੇਨ ਉਹ ਹੀ ਘਰਿਆਲੇ।
ਹਾਂ, ਜਿਹੜੇ ਪਹਿਲੋਂ ਪਹਿਲਾਂ ਤੋਂ ਸ਼ੁਰੂ ਤੋਂ ਸਟਾਰਟਿੰਗ ਕੀਤੀ ਕੰਮ।
ਆਪਣਾ ਭਲਵਾਨ ਦੂਜਾ ਸੀਗਾ ਜੈਮਲ ਭਲਵਾਨ।
ਜੈਮਲ, ਹਾਂਜੀ।
ਮਹਿਦੀਪੁਰੀਏ।
ਮਹਿਦੀਪੁਰੀ, ਹਾਂਜੀ।
ਹਾਂਜੀ, ਇੱਕ ਜਿੰਦਰ ਭਲਵਾਨ ਹੁੰਦਾ ਸੀਗਾ ਉੱਥੋਂ ਦਾ, ਕੀ ਉਹ ਪਿੰਡ ਦਾ ਨਾਮ?
ਮੱਦਰਾਂ ਦਾ?
ਮੱਦਰਾਂ ਦਾ।
ਮੱਦਰਾਂ ਜਿੰਦਰ।
ਠੀਕ ਆ।
ਜਿੰਦ, ਜਿੰਦ।
ਹਾਂਜੀ ਹਾਂਜੀ, ਜਿੰਦਾ ਭਲਵਾਨ।
ਇੱਕ ਗੁੱਲਾ, ਉਹ ਚਲ ਪਹਿਲੋਂ ਖੇਡਿਆ ਉਹ ਪੁਰਾਣਾ।
ਉਹ ਪਹਿਲੋਂ ਖੇਡਿਆ, ਰੇਸ਼ਮ ਭਲਵਾਨ ਨਹੀਂ ਪਹਿਲੋਂ ਖੇਡੇ ਉਹ।
ਰੇਸ਼ਮ ਪਹਿਲੋਂ ਖੇਡਿਆ।
ਹਾਂ, ਰੇਸ਼ਮ ਭਲਵਾਨ ਪਹਿਲੋਂ, ਹਾਂਜੀ, ਘਰਿਆਲੇ 'ਚ ਹੀ ਖੇਡਦੇ ਸੀ, ਪਰ ਉਹ ਪਹਿਲੋਂ ਖੇਡੇ ਆਪਣੇ ਨਾਲ।
ਬੁੱਗੇ ਦਾ ਡੈਡੀ। ਹਾਂਜੀ।
ਫਿਰ ਇਹਨਾਂ ਨਾਲ ਮੈਂ ਖੇਡਿਆ ਵਾਂ ਜਿੱਦਾਂ ਮੈਂ ਨਵਾਂ ਹਾਂ, ਤੇ ਟੀਟੀ ਭਲਵਾਨ ਵੀ, ਸਮਾਂ ਭਲਵਾਨ ਵੀ, ਆਪਣੇ ਬਲਜਿੰਦਰ ਅਮੀਸ਼ਾਹੀਆ ਭਲਵਾਨ ਵੀ।
ਹਾਂ ਹਾਂ।
ਤੇ ਉਹ ਸਿਰਫ ਅਸੀਂ ਉਦੋਂ ਨਾਲ ਹੀ ਜਾਂਦੇ ਹੁੰਦੇ ਹਾਂ ਵੀ ਇੰਨਾ ਨਹੀਂ ਪਤਾ ਸੀ।
ਕੱਦੀ ਨੇ ਪਹਿਲੇ ਤੁਹਾਡੇ ਨਾਲ ਖੇਡਦੇ ਰਹੇ?
ਹਾਂ, ਕੱਦੀ ਨਹੀਂ, ਉਹ ਪਹਿਲੋਂ ਵੱਡੇ ਸੀ।
ਕੱਦੀ ਟਾਬਾ।
ਹਾਂਜੀ, ਮੁੜ ਕੇ ਜਦੋਂ ਟੀਮ ਵੱਖਰੀ ਹੋ ਗਈ ਨਾ, ਭਲਵਾਨ ਨਹੀਂ ਖੇਡਣੋਂ ਹਟ ਗਏ, ਮੁੜ ਕੇ ਸਾਡੀ ਟੀਮ ਆ ਗਈ। ਫਿਰ ਹਾਂ, ਭਲਵਾਨ ਉਹਨਾਂ ਨੂੰ ਖੇਡੇ।
ਹਾਂ, ਜਿੱਦਾਂ ਮੰਨ ਲਓ ਹੁਣ ਗੱਲ ਕਰਦੇ ਆਪਾਂ ਆਪਣੇ ਤਾਬੇ ਹੋਣਾਂ ਦੀ, ਭਲਵਾਨ ਦੀ, ਗੋਪੀ ਹੋਣਾਂ ਦੀ।
ਹਾਂਜੀ, ਇਹ ਤੁਸੀਂ ਸਮਝੋ ਜਿੱਦਾਂ ਹੁੰਦੇ ਨਹੀਂ ਵੀ ਕੋਈ ਸਾਲ ਵੱਡਾ, ਕੋਈ ਸਾਲ ਛੋਟਾ, ਕਲਾਸਮੇਟ ਹੀ ਕਹਿ ਲਓ ਵੀ ਸਮਕਾਲੀ ਹੁੰਦੇ ਆ। ਨਿੱਕੇ ਮੈਚ ਹੀ ਇਕੱਠੇ ਵੀ ਇੱਕ ਦੂਜੇ ਦੇ ਵਿਰੁੱਧ ਖੇਡੀਦਾ ਸੀਗਾ।
ਵਿਰੁੱਧ ਵਿਰੁੱਧ।
ਤਾਬਾ ਭਲਵਾਨ ਹੋ ਗਿਆ, ਬਾਜੂ ਭਲਵਾਨ ਹੋ ਗਿਆ, ਗੋਪੀ ਫਰੰਦੀਪੁਰੀਆ ਹੋ ਗਿਆ।
ਹਾਂ, ਸਾਰੇ ਜਿੰਨੇ ਵੀ।
ਇੱਕ ਭਲਵਾਨ ਆਪਣਾ ਗਿੰਦਰ ਹੋ ਗਿਆ ਥਾਂਦੀਆ।
ਹਾਂ, ਗਿੰਦਰ ਥਾਂਦੇ ਵਾਲਾ।
ਹਾਂਜੀ, ਇੱਕ ਭਲਵਾਨ ਬਾਕਸਰ ਹੁੰਦਾ
ਗਿੰਦਰ ਇੱਕ ਥਾਂਦਾ, ਇੱਕ ਵੱਡਾ, ਛੋਟਾ ਹੁੰਦਾ ਸੀ, ਦੋ ਹੁੰਦੇ ਗਿੰਦਰ, ਇੱਕ ਛੋਟਾ ਗਿੰਦਰ, ਇੱਕ ਵੱਡਾ ਗਿੰਦਰ।
ਹਾਂਜੀ, ਨਹੀਂ ਨਹੀਂ, ਛੋਟਾ ਗਿੰਦਰ ਤੇ ਬਾਅਦ ਚ ਆਇਆ ਨਾ।
ਹਾਂ, ਉਹ ਵੱਡਾ ਪਹਿਲੋਂ।
ਇੱਕ ਬਾਕਸਰ ਹੁੰਦਾ ਸੀ ਪੰਜਵੜ ਦਾ ਹਾਂਜੀ, ਇੱਕ ਹੁੰਦਾ ਸੀਗਾ ਮੁੰਡਾ
ਬਾਕਸਰ, ਬਾਕਸਰ।
ਬੰਸੀ?
ਝਬਾਲ ਦਾ ਸੀ। ਨਹੀਂ, ਨਹੀਂ, ਬੰਸੀ ਹੋਣੀ ਬਾਅਦ ਦੀਆਂ ਵਾ।
ਠੀਕ ਹੈ।
ਮੈਨੂੰ ਭਲਵਾਨ ਦਾ ਨਾਂ ਚੇਤਾ ਭੁੱਲ ਗਿਆ ਵਾ। ਭਲਵਾਨ ਜੀ, ਉਹਦਾ ਨਾਂ ਕੀ ਭਲਵਾਨ ਦਾ? ਔਰ ਝਬਾਲ ਦਾ ਸੀ, ਸੋਹਣਾ ਬਹੁਤ ਤੁਹਾਡੇ ਵਾਂਗੂ ਬਾਡੀ ਬਿਲਡਰ ਸੀ, ਜਾਫੀ ਸੀ।
ਇੱਕ ਤੇ ਮੁੰਡਾ ਮੂਸੇ ਵਾਲਾ ਸੀਗਾ।
ਨਹੀਂ, ਮੂਸੇ ਵਾਲਾ ਹੈਗਾ ਸੀ ਨਾ, ਉਹ ਤੇ ਭਾਲਾ ਭਲਵਾਨ ਸੀ ਨਾ, ਮੂਸੇ ਵਾਲਾ ਮੁੜ ਕੇ ਸੋਹਲ ਚਲ ਗਿਆ ਸੀ। ਹਾਂ, ਉਹ ਵੀ। ਹਾਂ, ਇੱਕ ਇਹਨਾਂ ਨਾਲ ਜਾਫੀ ਹੁੰਦਾ ਸੀ, ਥੋੜ੍ਹੇ ਵਾਲ ਏਡੇ ਏਡੇ ਬਹੁਤ ਵੱਡੇ ਵੱਡੇ। ਉਹਨੂੰ ਮਿਲਿਆ ਵੀ ਭਲਵਾਨ, ਮੈਨੂੰ ਚੇਤਾ ਨਹੀਂ ਆ ਉਹ ਭਲਵਾਨ ਦਾ ਨਾਂ ਨਹੀਂ ਆਉਂਦਾ।
ਤੇ ਤੁਸੀਂ ਹੁਣ ਫਿਰ ਕਿਹੜੀ ਕਿਹੜੀ ਕੰਟਰੀ ਆ ਚੁੱਕੇ?
ਮੈਂ ਭਲਵਾਨ ਜੀ ਸਭ ਤੋਂ ਪਹਿਲੋਂ ਖੇਡਿਆ ਜੋ UAE।
UAE?
Dubai, ਹਾਂਜੀ।
ਦੁਬਈ 'ਚ।
ਠੀਕ ਆ, 2008 ਚ।
ਠੀਕ ਹੈ। ਕਿਵੇਂ ਰਿਹਾ ਸੀਜ਼ਨ, ਵਧੀਆ?
ਨਹੀਂ, ਵਧੀਆ, ਵਧੀਆ। ਉਹ ਹੋਣਾ ਯੂਟਿਊਬ ਤੇ ਵੀ ਸ਼ਾਇਦ।
ਹਾਂ, ਬਾਕੀ ਤੁਸੀਂ ਬਾਕੀ ਗੱਲ ਕਰੀਏ ਤੁਹਾਡੀ, ਉਦੋਂ ਤੁਸੀਂ ਬਹੁਤ ਵਧੀਆ ਖੇਡ ਦਿਖਾਈ।
ਥੋੜ੍ਹਾ ਕਰੇਜ਼ ਘੱਟ ਸੀ ਯੂਟਿਊਬ ਦਾ। ਹਾਂਜੀ, ਹਾਂਜੀ।
ਬਹੁਤ ਜੱਫੇ ਲਾਏ ਉਦੋਂ।
ਹਾਂਜੀ, ਉਦੋਂ ਇੱਕ ਸਾਲ ਆਪਣੇ 2008 ਕਿ 7 ਚ ਆਈ ਸੀ ਪਾਕਿਸਤਾਨ ਦੀ ਟੀਮ ਹੁਸ਼ਿਆਰਪੁਰ। ਉਹ ਪਹਿਲਾ ਮੈਚ ਮੈਂ ਖੇਡਿਆ ਪਾਕਿਸਤਾਨ ਨਾਲ।
ਠੀਕ। ਕਿਵੇਂ ਰਿਹਾ ਮੈਚ, ਵਧੀਆ?
ਮੈਚ ਅਸੀਂ ਜਿੱਤ ਗਏ ਆਂ, ਵਧੀਆ ਰਿਹਾ।
ਠੀਕ।
ਤੇ ਉਸ ਤੋਂ ਬਾਅਦ 2000 11, ਗੋਪੀ ਫਰੰਦੀਪੁਰੀਆ ਖੇਡਿਆ ਸੀ ਮੇਰੇ ਨਾਲ।
ਪਤਾ ਕੋਈ ਕਿਹੜੇ ਪਲੇਅਰ ਖੇਡੇ ਆਪਣੇ? ਠੀਕ, ਗੋਪੀ।
ਹਾਂਜੀ, 2010, 11 ਇਹ ਇੰਗਲੈਂਡ ਖੇਡਿਆ।
ਠੀਕ, ਠੀਕ ਹੈ।
ਹਾਂਜੀ। ਤੇ ਪਹਿਲੋਂ ਖੇਡਿਆ ਵਾਂ ਮਿਡਵੇ ਕਬੱਡੀ ਕਲੱਬ ਵਾਲੇ, ਤੇ ਇੱਕ ਬਾਅਦ ਚ ਹੈਗੀ ਆਪਣੀ ਗ੍ਰੇਵਜ਼ੈਂਡ ਵਾਲੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਰਾਣਾ ਢਾਂਡਾ। ਢੰਡ। ਤੇ ਹੋਰ ਸੁਣਾਓ ਵੀਰ ਜੀ, ਕੀ ਹਾਲ, ਠੀਕ ਠਾਕ ਜੋ?
ਕਿਰਪਾ ਜੀ ਸਤਿਗੁਰੂ ਨਾਨਕ ਦੀ।
ਤੇ ਆਪਾਂ ਅੱਜ ਆਏ ਹਾਂ ਬਾਬਾ ਬਿਧੀ ਚੰਦ ਜੀ, ਸੁਰ ਸਿੰਘ। ਤੇ ਸੰਤ ਬਾਬਾ ਅਵਤਾਰ ਸਿੰਘ ਜੀ, ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ, ਤੇ ਉਹਨਾਂ ਪਿੰਡ ਪਹੁੰਚੇ ਅੱਜ ਤੇ ਸ਼ੋਅ ਮੈਚ ਆ। ਤੇ ਜੇ ਗੱਲ ਕਰਦੇ ਆਂ ਆਪਾਂ ਤੁਹਾਡੇ ਨਾਲ ਅੱਜ ਕਿ ਤੁਹਾਡੇ ਉਸਤਾਦ ਕਿਹੜੇ ਨੇ? ਸ਼ੁਰੂ ਤੋਂ ਕਬੱਡੀ ਕਦੋਂ ਸ਼ੁਰੂ ਕੀਤੀ ਤੇ ਉਸਤਾਦ ਕਿਹੜੇ?
ਵੈਸੇ ਮੈਂ 35 ਕਿਲੋ ਤੋਂ ਸ਼ੁਰੂ ਕੀਤੀ।
ਅੱਛਾ।
ਆਪਣੇ ਇਲਾਕੇ ਜਠੌਲ ਪਿੰਡ ਹੈ ਨਾ।
ਜਠੌਲ।
ਹਾਂਜੀ, ਹਾਂਜੀ।
ਗੋਪੀ ਜਠੌਲ ਵਾਲਾ ਜਿਹੜਾ।
ਗੋਪੀ ਜਠੌਲ ਵਾਲੇ ਦੇ ਪਿੰਡ, ਇਹਨਾਂ ਦੇ ਪਹਿਲਾਂ ਨਾ ਟੂਰਨਾਮੈਂਟ ਹੁੰਦਾ ਸੀਗਾ ਇਹ ਵਜ਼ਨੀ ਕਬੱਡੀ ਦਾ, 25 ਕਿਲੋ ਤੋਂ ਸਟਾਰਟ ਕਰਦੇ ਹੁੰਦੇ ਸੀ ਇਹ। ਤੇ ਉੱਥੋਂ ਸ਼ੁਰੂਆਤ ਕੀਤੀ, ਸਕੂਲੇ ਪੜ੍ਹਦੇ ਹਾਂ। ਤੇ ਉਸ ਤੋਂ ਬਾਅਦ ਮੈਂ ਭਲਵਾਨੀ ਕਰਨੀ ਸ਼ੁਰੂ ਕਰਤੀ, ਅਖਾੜੇ ਜਾਂਦੇ ਰਹੇ ਭਲਵਾਨ ਸ਼ਿੰਦੇ ਕੋਲ।
ਠੀਕ, ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਕਪੂਰਥਲੇ ਟਰਾਇਲ ਹੋਏ।
ਠੀਕ ਹੈ।
2002 ਦੇ ਵਿੱਚ। ਉੱਥੇ ਮੇਰੀ 2002 ਜਾਂ 3 ਕੁ ਦੀ ਗੱਲ ਆ।
ਠੀਕ।
ਉੱਥੇ ਮੇਰੀ ਸਿਲੈਕਸ਼ਨ ਹੋ ਗਈ ਟੀਮ 'ਚ।
ਠੀਕ।
ਫਿਰ ਉੱਥੇ ਮੈਂ ਰਿਹਾ ਸਾਲ। ਫਿਰ ਉਸ ਤੋਂ ਬਾਅਦ ਜਦੋਂ ਕੈਂਪ ਖਤਮ ਹੋ ਜਾਂਦੇ ਗਰਮੀਆਂ ਦੇ ਵਿੱਚ, ਵਾਪਸ ਆ ਕੇ ਫਿਰ ਮੈਂ ਖਡੂਰ ਸਾਹਿਬ ਰਹਿਣ ਲੱਗ ਪਿਆ।
ਠੀਕ ਹੈ।
ਅਸਲੀ ਟ੍ਰੇਨਿੰਗ ਜਿਹੜੀ ਮੈਂ ਭਲਵਾਨ ਕੰਮੂ ਕੋਲੋਂ ਫਤਿਹਾਬਾਦ।
ਤੁਹਾਡਾ ਉਸਤਾਦ ਗੱਲ ਕਾਹਦੀ ਉਹੀ ਆ?
ਕੰਮੂ ਭਲਵਾਨ ਫਤਿਹਾਬਾਦ ਵਾਲੇ, ਉਹਨਾਂ ਨੇ ਆਪਾਂ ਨੂੰ ਰੋਜੀ ਰੋਟੀ ਤੇ ਉਹਨਾਂ ਨੇ ਲਾਇਆ ਆਪਾਂ ਨੂੰ।
ਉਂਗਲ ਤੋਂ ਫੜ ਕੇ ਤੁਹਾਨੂੰ ਉਹਨਾਂ ਨੇ ਚੱਲਣਾ ਸਿਖਾਇਆ।
ਉਹਨਾਂ ਨੇ ਜੀ ਆਪਣੀ, ਜਿਹਨੂੰ ਕਹਿੰਦੇ ਆ ਵੀ ਸਭ ਕੁਝ ਕਰਤਾ ਧਰਤਾ ਉਹੀ ਨੇ ਆਪਣੇ।
ਉਹੀ ਨੇ, ਗੁਰੂ ਤੁਹਾਡੇ ਉਹੀ।
ਉਹੀ, ਉਹੀ, ਉਹੀ। ਤੇ ਉਹਨਾਂ ਨੇ ਆਪਾਂ ਨੂੰ ਜੋ ਜੋ ਕਬੱਡੀ 'ਚ ਅਸੀਂ ਕਰਨ ਡਏ, ਉਹ ਸਭ ਉਹਨਾਂ ਦਾ।
ਉਹਨਾਂ ਦੀ ਦੇਣ ਅੱਜ ਕੱਲ੍ਹ ਤੁਰੇ ਫਿਰਦੇ। ਠੀਕ ਹੈ।
ਹਾਂਜੀ।
ਜੇ ਗੱਲ ਕਰਦੇ ਹੋ, ਉਹਨਾਂ ਦੀ ਅੱਜ ਵਧੀਆ ਟੀਮ ਬਣੀ ਹੈ ਖਡੂਰ ਸਾਹਿਬ ਦੀ।
ਪੂਰੀ ਪੂਰੀ ਟੌਪ ਦੀ। ਉਸ ਟਾਈਮ ਸਾਡੇ ਨਾਲ ਸੱਤੂ, ਮੰਨਾ, ਰੇਸ਼ਮ, ਇਹ ਸਾਰੇ ਸਾਡੇ ਨਾਲ ਸੀਗੇ।
ਤੇ ਢੋਟੀਆਂ ਦੇ ਸੀਗੇ ਸੁੱਖਾ ਭਲਵਾਨ, ਅਮਨ ਬੈੜਾ, ਦਵਿੰਦਰ ਤੁੜੀਆ, ਇਹ ਸਾਰੇ ਸਾਡੇ ਨਾਲ ਹੁੰਦੇ ਸੀ ਉਸ ਟਾਈਮ।
ਠੀਕ ਹੈ।
ਹਾਂਜੀ, ਚਲੋ ਅੱਜ ਵੀ ਟੀਮ ਉਹਨਾਂ ਦੀ ਬਹੁਤ ਵਧੀਆ, ਇੱਕ ਨੰਬਰ ਦੀ।
ਤੇ ਗੱਲ ਕਰਦੇ ਆਪਾਂ, ਜੇ ਤੁਸੀਂ ਹੁਣ ਕਿੱਥੋਂ ਕਿੱਥੋਂ ਦੇ ਆਪਣੇ ਟੂਰ ਲਾ ਚੁੱਕੇ, ਕਿਹੜੇ ਕਿਹੜੇ?
ਪਹਿਲਾਂ ਮੈਂ 2008 ਦੇ ਵਿੱਚ ਮੇਰੀ ਗੱਲ ਹੋਈ ਸੀਗੀ ਇੰਗਲੈਂਡ ਦੀ।
ਠੀਕ ਹੈ।
ਉਦੋਂ ਮੇਰੀ ਬਾਂਹ ਟੁੱਟ ਗਈ।
ਠੀਕ ਹੈ।
ਹਾਂਜੀ, ਫਿਰ ਉਸ ਤੋਂ ਬਾਅਦ 11-12 ਦੇ ਵਿੱਚ ਮੈਂ ਗਿਆ ਮਲੇਸ਼ੀਆ ਖੇਡਣ।
ਠੀਕ ਹੈ।
ਤੇ ਐਰਕੀ ਆ ਪਿੱਛੇ ਜਿਹੇ 2002 ਦੇ ਵਿੱਚ ਮੈਂ ਇੰਗਲੈਂਡ ਖੇਡ ਕੇ ਆਇਆ ਰੈਡਿੰਗ ਦੀ ਟੀਮ ਦੇ ਵਿੱਚ, ਬਿੱਲੇ ਭਾਈ ਦੀ ਬਦੌਲਤ, ਬਿੱਲਾ ਗਿੱਲ ਦੀਨੇ ਵਾਲੀ।
ਦੀਨੇ ਵਾਲੀਆ।
ਉਹਨਾਂ ਦੀ ਬਦੌਲਤ ਗਏ, ਨਾਲ ਆਪਣਾ ਵੱਡਾ ਵੀਰ ਆ ਬਿੱਲਾ ਸੰਧੂ ਯੂਕੇ, ਦੋਨੋਂ ਇਕੱਠੇ ਰਹਿੰਦੇ ਉੱਥੇ।
ਠੀਕ।
ਤੇ ਇਹਨਾਂ ਨੇ ਹੀ ਆਪਾਂ ਨੂੰ ਪੇਪਰ ਪਾ ਕੇ ਤੇ ਨਾ ਬਾਹਰ ਖੜਿਆ।
ਕਿਵੇਂ, ਵਧੀਆ ਰਿਹਾ ਮੈਚ ਇੱਧਰ?
ਬਹੁਤ ਸੋਹਣਾ, ਬੜੀ ਕਿਰਪਾ ਰਹੀ ਮਾਲਕ ਦੀ। ਉੱਥੇ ਜਿਹੜੇ ਮੰਨ ਲਓ ਵਧੀਆ ਉਸ ਟਾਈਮ ਪਲੇਅਰ ਸੀਗੇ।
ਕਿਹੜੇ ਕਿਹੜੇ ਪਲੇਅਰ ਉਦੋਂ ਤੁਹਾਡੇ ਨਾਲ ਇੱਧਰ ਗਏ?
ਸਾਡੀ ਟੀਮ ਦੇ ਵਿੱਚ ਸੀਗੇ ਜਾਦਾ ਭਲਵਾਨ ਸੁਰਖਪੁਰ ਵਾਲੇ।
ਸੁਰਖਪੁਰੀ, ਹਾਂ।
ਹਾਂ, ਬੁਲਟ ਖੀਰਾਂ ਵਾਲੀਆ।
ਹਾਂ।
ਜੋਤਾ ਭਲਵਾਨ, ਸੱਤੂ ਖਡੂਰ ਸਾਹਿਬ, ਵੱਡਾ ਸੱਤੂ।
ਠੀਕ ਹੈ।
ਹਾਂਜੀ, ਤੇ ਨਾਲ ਗਿੰਨੀ, ਲਵਲੀ ਮਹਿਮਦਵਾਲ।
ਠੀਕ।
ਇੱਕ ਪਲੇਅਰ ਪਾਕਿਸਤਾਨ ਤੋਂ ਸੀ, ਇੱਕ ਆਪਣਾ SP Johar Singh ਵਾਲਾ।
ਠੀਕ ਹੈ।
ਤੇ ਅਸੀਂ ਆਹ ਸਾਡਾ ਸੈੱਟ ਪਾਕਿਸਤਾਨ ਦਾ ਸਭ ਤੋਂ ਵਧੀਆ ਮਤਲਬ ਪਰਫਾਰਮੈਂਸ ਜਿਹੜੀ ਬੈਸਟ ਟੀਮ ਸਾਡੀ ਸੀ ਸੀਜ਼ਨ।
ਬੈਸਟ, ਵਧੀਆ।
ਹਾਂਜੀ, ਹਾਂਜੀ।
ਖੇਡੀ ਕਿੰਨਾ ਚਿਰ ਖੇਡੇ ਤੁਸੀਂ ਇੱਥੇ?
ਵਧੀਆ ਸੀਜ਼ਨ। ਸਾਰੇ ਪਲੇਅਰਾਂ ਦੀ ਪਰਫਾਰਮੈਂਸ। ਅਸੀਂ ਉੱਥੇ ਰਹੇ ਹਾਂ 2 ਕੁ ਮਹੀਨੇ ਦਾ ਸੀਗਾ, 2 ਮਹੀਨੇ।
2 ਮਹੀਨੇ ਦਾ ਵੀਜ਼ਾ ਹੋਊਗਾ?
ਹਾਂਜੀ। ਨਹੀਂ, ਵੀਜ਼ਾ ਸਾਡੇ ਕੋਲ ਵੱਧ ਸੀ, ਪਰ 2 ਕੁ ਮਹੀਨੇ ਤਕਰੀਬਨ ਮੈਚ ਜਿਹੜੇ ਹੋਏ ਸਾਡੇ।
ਅੱਛਾ, ਹੋਰ ਉਸ ਤੋਂ ਇਲਾਵਾ ਕੋਈ?
ਨਹੀਂ, ਉਸ ਤੋਂ ਬਾਅਦ ਪਿਛਲੇ ਸਾਲ ਸੀ ਯੂਰਪ ਦਾ, ਪਰ ਆਹ ਇੰਜਰੀ ਆ ਗਈ ਬਾਂਹ ਤੇ।
ਇੰਜਰੀ ਕਰਕੇ ਥੋੜ੍ਹਾ ਮੁਸ਼ਕਿਲ ਆ ਗਿਆ।
ਇੰਜਰੀ ਕਰਕੇ ਫਿਰ ਆਪਾਂ ਹਾਂਜੀ, ਹਾਂਜੀ, ਹਾਂਜੀ। ਤੇ ਆਪਾਂ ਨਹੀਂ ਗਏ, ਕਿਉਂਕਿ ਜੇ ਜਾਂਦੇ ਆਂ, ਇੰਜਰੀ ਲੱਗੀ ਤੋਂ ਜਾਂਦੇ, ਫਿਰ ਪ੍ਰਮੋਟਰਾਂ ਦਾ ਵੀ ਨੁਕਸਾਨ ਹੁੰਦਾ ਤੇ ਨਾਲ ਇੱਕ ਪਲੇਅਰ ਦਾ ਨੁਕਸਾਨ।
ਹਾਂ, ਪਲੇਅਰ, ਹਾਂ।
ਆਪਣੀ ਥਾਂ ਤੇ ਕੋਈ ਹੋਰ ਪਲੇਅਰ ਜਾ ਸਕਦਾ, ਐਵੇਂ ਉੱਥੇ ਜਾ ਕੇ ਮੁੜ ਕੇ ਬਾਂਹ 'ਚ ਬੰਨ੍ਹ ਕੇ ਤੁਰੇ ਫਿਰ।
ਸਹੀ ਗੱਲ, ਜੇ ਆਪਾਂ ਖੇਡਣ ਵਾਲੀ, ਜੇ ਆਪਾਂ
ਜੇ ਖੇਡਣ ਯੋਗ ਨਹੀਂ ਤੇ ਇੱਥੋਂ ਹੀ ਜਵਾਬ ਦੇ ਦਿਓ।
ਇੱਥੇ ਜਵਾਬ ਦੇ ਦਿਓ, ਨਹੀਂ ਜਾ ਸਕਦੇ।
ਹਾਂ, ਅਗਲੇ ਨੇ ਇੰਨੀ ਮਿਹਨਤ ਕਰਕੇ ਆਪਣੀ ਜੇਬ 'ਚੋਂ ਪੈਸਾ ਦੇਣਾ।
ਪੈਸਾ ਦੇਣਾ।
ਆਪਣੇ ਬੱਚਿਆਂ ਦੇ ਮੂੰਹ 'ਚੋਂ ਬੁਰਕੀ ਕੱਢ ਕੇ ਆਪਾਂ ਨੂੰ ਦੇਣੀ ਆ।
ਹਾਂ, ਚਲੋ ਹੋਰ ਕਿਸੇ ਦੇ ਮੂੰਹ 'ਚ ਪੈ ਜੂ ਰੋਟੀ।
ਹਾਂ, ਉਹ ਰਾਈਟ ਤਰੀਕੇ ਨਾਲ ਹੀ ਜਾਣਾ ਚਾਹੀਦਾ।
ਸਹੀ ਗੱਲ ਆ। ਬਾਕੀ ਚਲੋ, ਬਾਕੀ ਹੋਰ ਵਧੀਆ?
ਬਹੁਤ, ਬਹੁਤ, ਬਹੁਤ ਵਧੀਆ।
ਹੋਰ ਕੀ ਗੱਲ ਸੁਣਾਓ ਬਾਤ ਕੋਈ।
ਗੱਲਬਾਤ ਇਹੀ ਆ ਵੀ ਜਾਂ ਪਲੇਅਰਾਂ ਕਬੱਡੀ ਇਹ ਇੱਕ ਪੂਜਾ ਆ, ਤਪੱਸਿਆ ਆ।
ਕਬੱਡੀ ਬਾਰੇ ਕੋਈ। ਹਾਂ।
ਇਹ ਤੁੱਕਾ ਨਹੀਂ ਆ। ਜੇ ਕੋਈ ਕਹਿ ਦੂਗਾ ਵੀ ਮੈਂ ਖਣੀ ਤੁੱਕਾ ਲੱਗ ਗਿਆ ਫਲਾਣੇ ਪਲੇਅਰ ਦਾ, ਏਦਾਂ ਦਾ ਕੁਛ ਨਹੀਂ ਹੁੰਦਾ। ਇਹ ਤੇ ਭਗਤੀ ਆ ਇੱਕ।
ਸਹੀ ਗੱਲ।
ਇਹ ਐਵਰੀ ਡੇ ਉੱਠੋ, ਜੇ ਤੁਸੀਂ 4 ਵਜੇ ਦਾ ਆਪਣਾ ਟਾਈਮ ਨਿਰਧਾਰਤ ਕੀਤਾ ਆ ਤੇ 4 ਵਜੇ ਹੀ ਉੱਠੋ। 4 ਵੱਜ ਕੇ 5 ਮਿੰਟ ਵੀ ਨਹੀਂ ਹੋਣੇ ਚਾਹੀਦੇ।
ਅਸਲ ਜੇ ਮਿਹਨਤ ਦੀ ਗੱਲ ਕਰਦੇ ਆਂ ਆਪਾਂ, ਅਸਲ ਆਪਾਂ ਜਦੋਂ ਅਖਾੜੇ ਜਾਂਦੇ ਹਾਂ ਨਾ ਕਬੱਡੀ ਦੇ, ਅਖਾੜਾ ਤੇ ਦੋ ਟਾਈਮ ਜਾਣਾ ਚਾਹੀਦਾ ਕਿ ਇੱਕ ਟਾਈਮ? ਦੋਵੇਂ ਟਾਈਮ ਜਾਵੇ।
ਜਦੋਂ ਤੇ ਆ ਤੁਹਾਡੇ ਸ਼ੁਰੂਆਤੀ ਦਿਨ, ਉਦੋਂ ਤੇ ਸਮਝ ਲਓ ਵੀ ਤੁਹਾਡਾ ਉੱਠਣਾ ਬਹਿਣਾ ਵੀ ਅਖਾੜੇ 'ਚ ਹੀ ਰਹਿਣਾ ਚਾਹੀਦਾ।
ਜਦੋਂ ਸਟਾਰਟਿੰਗ ਆਪਾਂ,
ਜਦੋਂ ਨਵਾਂ ਮੁੰਡਾ ਕੋਈ ਵੀ ਉੱਠਦਾ ਆ, ਉਹਨੂੰ ਘੱਟੋ ਘੱਟ ਪਹਿਲੇ ਜਿਹੜੇ ਆ 5-7 ਸਾਲ ਅਖਾੜੇ ਦਾ ਤੇ ਖਹਿੜਾ ਛੱਡਣਾ ਹੀ ਨਹੀਂ ਚਾਹੀਦਾ।
ਉੱਠਦਾ ਹੈ। ਦੋ ਟਾਈਮ।
ਹਾਂਜੀ, ਪਹਿਲਵਾਨੀ 'ਚ ਇਹਨੂੰ ਕਹਿੰਦੇ ਆ ਮੱਲੀ ਕਰਨੀ।
ਕਈ ਵਾਰੀ ਕਈ ਪਹਿਲਵਾਨ ਉੱਥੇ ਇੱਕ ਕਮਰਾ ਜਿਹੜਾ ਵਾ ਉਹਦੇ ਵਿੱਚ ਰਹਿੰਦੇ ਆ, ਸਾਰਾ ਕੁਝ ਉੱਥੇ ਖਾਂਦੇ ਪੀਂਦੇ, ਉੱਥੇ ਸਾਰਾ ਕੁਝ ਆਪਣਾ ਕਰਦੇ ਆ ਨਾ। ਤੇ ਜੇ ਆਪਾਂ ਆਖੀਏ ਵੀ ਇੱਕ ਟਾਈਮ ਦੇ ਨਾਲ ਬੰਦਾ ਫਿੱਟ ਰਹਿ ਸਕਦਾ ਵਾ, ਬੰਦਾ ਬੰਦੇ ਨਾਲ ਲੜ ਨਹੀਂ ਸਕਦਾ।
ਸਹੀ ਗੱਲ ਆ।
ਤੇ ਜਦੋਂ ਬੰਦਾ ਚਲੋ ਕਿਸੇ ਮੈਚ ਖੇਡਣ ਲੱਗ ਪੈਂਦਾ ਚੰਗੇ, ਉਦੋਂ ਫਿਰ ਇਹ ਹੋ ਜਾਂਦਾ ਵਾ ਵੀ ਸਵੇਰੇ ਆਪਾਂ ਆਪਣੀ, ਹੁਣ ਜਿੱਦਾਂ ਮੈਂ ਸਵੇਰੇ ਐਕਸਰਸਾਈਜ਼ ਕਰ ਆਇਆ ਆਪਣੀ, ਐਸ ਵੇਲੇ ਹੁਣ ਮੈਚ ਆ, ਕੁਛ ਮਿਹਨਤ ਅਸੀਂ ਪਹਿਲਾਂ ਲਾ ਲੈਣੀ ਆ, ਕੁਛ ਮੈਚ ਖੇਡਿਆ ਜਾਣਾ ਆ, ਉਸ ਤੋਂ ਬਾਅਦ ਜੇ ਥੋੜ੍ਹੀ ਬਹੁਤੀ ਸਰੀਰ 'ਚ ਰਹਿ ਗਈ ਕੋਈ ਵਾਹ ਸੱਟਾ ਫਿਰ ਲਾਵਾਂਗੇ। ਆਹ ਚੱਕਰ।
ਜੇ ਆਪਾਂ ਗੱਲ ਕਰਦੇ ਹਾਂ ਜੇ ਪਲੇਅਰਾਂ ਦੀ, ਜਿੱਦਾਂ ਪਲੇਅਰ ਹੋਣਾ ਅੱਜ ਕੱਲ੍ਹ ਵਾਧਾ ਘਾਟਾ ਹੋ ਜਾਂਦਾ, ਆਪਣਾ ਕੋਈ ਚਪੇੜ ਮਾਰਤੀ ਜਾਂ ਕਿਸੇ ਨੇ ਗੁੱਸਾ ਕਰਤਾ ਪਲੇਅਰ ਨੇ ਨਾ, ਮੈਚਾਂ 'ਚ ਵਾਧੇ ਘਾਟੇ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ
ਤੇ ਬਾਹਰ ਤਾਂ ਚਲੋ ਪਲੇਅਰ ਸਾਰੇ ਇੱਕ ਹੀ ਹੁੰਦੇ, ਇਕੱਠੇ ਹੁੰਦੇ ਆ।
ਬਿਲਕੁਲ। ਕੋਈ
ਹੁਣ ਕੋਈ ਕਮੈਂਟ ਕਰਦਾ ਹੈ, ਆਪਣੇ ਕਰਦੇ ਰਹਿੰਦੇ ਆ, ਮਤਲਬ ਕਿ ਹੁਣ ਲਾਈਵ ਜਿਹੜੇ ਵਹਿੰਦੇ ਲੋਕ ਨਾ, ਤੇ ਆਹ ਫਲਾਣਾ ਪਲੇਅਰ ਇੱਦਾਂ, ਫਲਾਣਾ ਇੱਦਾਂ ਕਮੈਂਟ ਕਰਦੇ ਅੱਗੋਂ, ਤੇ ਇਹ ਇੱਦਾਂ ਕੋਈ ਗੱਲ ਨਹੀਂ ਆ।
ਹਾਂਜੀ, ਇਹ ਵੇਖੋ ਜੀ, ਇਹ ਪਤਾ ਕੀ ਚੱਕਰ ਆ, ਇਹ ਚਪੇੜ ਪਹਿਲਾਂ ਇਹਦੇ ਨਾਲੋਂ ਵੱਧ ਚੱਲਦੀ, ਪਰ ਉਦੋਂ ਸੋਸ਼ਲ ਮੀਡੀਆ ਨਹੀਂ ਹੈਗਾ, ਸੋਸ਼ਲ ਮੀਡੀਆ ਨਹੀਂ ਹੈਗਾ।
ਹਾਂ, ਜੇ ਤੁਸੀਂ ਖੇਡਦੇ ਸ਼ੁਰੂ ਸਟਾਰਟਿੰਗ ਸੋਸ਼ਲ ਮੀਡੀਆ ਘੱਟ ਉਦੋਂ।
ਸੋਸ਼ਲ ਮੀਡੀਆ ਦਾ ਦੌਰ ਆਇਆ ਵਾ 12 ਤੋਂ 11-12 ਤੋਂ ਬਾਅਦ 'ਚ ਜ਼ਿਆਦਾ ਕਰੇਜ ਇਹਦਾ ਜਿਹੜਾ ਵਾ ਇਹ ਬਣਿਆ ਹੈ ਨਾ।
ਹਾਂ
ਤੇ ਆਹ ਪਿਛਲੇ 5-7 ਸਾਲਾਂ ਦੇ ਵਿੱਚ ਤੇ ਕਹਿ ਲਓ ਵੀ ਜਿੱਦਾਂ ਪੂਰਾ ਛਾ ਹੀ ਗਿਆ ਹੈ ਨਾ ਕੰਮ।
ਹਾਂ
ਪਰ ਜੇ ਚਪੇੜ, ਇਹ ਗੇਮ ਹੀ ਇੱਦਾਂ ਦੀ ਆ
ਹਾਂ ਹਾਂ
ਹੈ ਨਾ, ਇਹਦੇ ਵਿੱਚ ਇੰਨਾ ਕੁ ਤੇ ਮਾੜਾ ਮੋਟਾ ਹੱਥ ਪੱਲਾ ਵੱਜ ਜਾਂਦਾ, ਚਲੋ ਮੌਕੇ 'ਤੇ ਪਲੇਅਰ ਨੂੰ ਗੁੱਸਾ ਵੀ ਆ ਜਾਂਦਾ, ਪਰ ਉਹ ਜਦੋਂ ਸੈਂਟਰਲ ਜਿਹੜੀ ਆਊਟਲਾਈਨ ਆ ਜਿਹੜੀ, ਉਹਨੂੰ ਜਦੋਂ ਬਾਹਰ ਨਿਕਲਦੇ ਆ ਪਲੇਅਰ, ਇੱਕ ਦੂਜੇ ਨਾਲ ਹੱਥ ਵੀ ਮਿਲਾ ਲੈਂਦੇ ਆ, ਗਲੇ ਵੀ ਮਿਲ ਲੈਂਦੇ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਹਾਂ, ਮਤਲਬ ਕਿ ਬਾਹਰ ਦੋਸਤੀ ਆ।
ਸਹੀ, ਹਾਂ ਹਾਂ, ਦੋਸਤੀ ਆ। ਦਰਸ਼ਕ ਜਿਹੜੇ ਆ ਉਹ ਚਲੋ ਰੱਬ ਦਾ ਰੂਪ ਨੇ, ਪਰ ਉਹਨਾਂ ਨੂੰ ਕਈ ਵਾਰੀ
ਉਹਨਾਂ ਜੇ ਆਪਾਂ ਕੋ ਵਿਖਾਵਾਂ ਫਿਰ ਪਤਾ ਲੱਗੂਗਾ।
ਵੇਖੋ ਜੀ, ਚਪੇੜ ਵੱਜਣੀ ਸੁਭਾਵਿਕ ਹੈ, ਕਬੱਡੀ ਕੀ ਹੋਈ ਫਿਰ, ਇਹ ਤੋਂ ਚੰਗਾ ਲੁੱਡੋ ਖੇਡ ਲਓ।
ਕਬੱਡੀ ਲੂਡੋ ਖੇਲੋ,
ਜੇ ਚਪੇੜਾਂ ਤੋਂ ਇੰਨਾ ਡਰ ਲੱਗਦਾ ਆ, ਲੁੱਡੋ ਖੇਡ ਲਓ, ਸਹੀ ਨਾ।
ਲੂਡੋ ਖੇਲੋ,
ਇਹ ਕਬੱਡੀ ਆ, ਇਹਦੇ 'ਚ ਚਪੇੜਾਂ ਦੇ ਵੱਜਣੀਆਂ, ਧੌਲਾਂ ਵੀ ਵੱਜਣੀਆਂ।
ਧੌਲਾਂ ਵੱਜਣੇ। ਬਾਕੀ ਜੇ ਗੱਲ ਕਰ ਦਈਏ, ਕਈ ਵਾਰ ਕਿਸੇ ਦੀ ਆਦਤ ਵੀ ਹੁੰਦੀ ਮਾਰਨ ਦੀ, ਇਹ ਨਹੀਂ ਕਿ ਜਾਣ ਕੇ ਮਾਰਦਾ, ਜਾਣ ਬੁੱਝ ਕੇ।
ਆਦਤ ਹੁਣ ਮੰਨ ਲਓ ਜਦੋਂ ਰੇਡਰ ਕਰਨਾ ਚਾਹੀਦਾ, ਇਸ ਇੰਨੀ ਕੁ ਚੀਜ਼ ਤੇ ਚੱਲਦੀ ਆ।
ਹਾਂ, ਸਹੀ ਗੱਲ ਆ। ਆਹ ਚੱਲਦੀ ਇਹਦੇ।
ਹਾਂ, ਜੇ ਥੱਪੜ ਵੱਜੂਗਾ ਨਾ, ਵੇਖੋ ਗੇਮ ਹੀ ਪਟਾਕਿਆਂ ਦੀ ਹੈ,
ਹਾਂ, ਪਟਾਕਿਆਂ ਦੀ ਹੈ।
ਜਾਂ ਤੇ ਲੁੱਡੋ ਖੇਡ ਲਈਏ ਹੈ ਨਾ।
ਲੂਡੋ ਖੇਲੋ।
ਇਹ ਤੇ ਗੱਲ ਆ ਵੀ ਇਹ ਗੇਮ ਜਿੱਦਾਂ ਦੀ ਹੈਗੀ ਗੁੱਸਾ ਤੇ ਕਰਨ, ਪਲੇਅਰ ਨੂੰ ਗੁੱਸਾ ਕਰਨਾ ਨਹੀਂ ਚਾਹੀਦਾ ਜਿੰਨਾ ਚਿਰ ਮੰਨ ਲਓ ਆ ਜਾਂਦਾ ਕਿਸੇ ਵੇਲੇ, ਪਰ ਕੋਸ਼ਿਸ਼ ਕਰੋ ਵੀ ਜ਼ਿਆਦਾ ਹਾਂ ਕੰਟਰੋਲ ਕਰੋ।
ਗੱਲ ਕਦੇ ਇਹ 'ਚ ਗੁੱਸਾ ਕੋਈ ਨਹੀਂ ਪਲੇਅਰ ਨੂੰ। ਹਾਂ, ਕੰਟਰੋਲ ਕਰੋ ਗੁੱਸੇ ਨੂੰ। ਹੂੰ ਹੂੰ
ਕੰਟਰੋਲ ਕਰ ਲੈਂਦੇ, ਤੁਹਾਨੂੰ ਮੈਂ ਦੱਸਿਆ ਜੀ, ਪਲੇਅਰਾਂ ਦੀ 2-4 ਮਿੰਟ ਦੀ ਤੂੰ ਤੂੰ ਮੈਂ ਮੈਂ ਹੁੰਦੀ ਆ।
ਹਾਂ, ਤੂੰ ਤੂੰ
ਪਰ ਉਸ ਤੋਂ ਬਾਅਦ ਸਾਡੇ ਜਿਹੜੇ ਆ ਮੰਨ ਲਓ ਕੁਛ ਪੇਜ ਹੈਗੇ ਫੇਕ, ਜਿਨ੍ਹਾਂ ਦਾ ਲੱਭਦਾ ਨਹੀਂ ਕੱਖ, ਉਹਨਾਂ ਦਾ ਤੁਸੀਂ ਸਰਚ ਕਰਕੇ ਉਹਨਾਂ ਨੂੰ ਖੋਲ੍ਹੋ, ਉਦੋਂ ਕਾੜੀ ਕੱਖ ਨਹੀਂ ਲੱਭਦਾ ਉਹਨਾਂ ਦੇ।
ਹਾਂ, ਲੱਭਦਾ ਨਹੀਂ। ਹਾਂ,
ਉਹ ਜ਼ਿਆਦਾ ਚੱਕੀ ਜਾਂਦੇ, ਅੱਜ ਆਹ ਹੋ ਗਿਆ ਜੀ, ਅੱਜ ਉਹ ਹੋ ਗਿਆ ਜੀ, ਕੱਖ ਵੀ ਨਹੀਂ ਹੁੰਦਾ।
ਉਹ ਪੇਜਾਂ ਵਾਲੇ ਚੁੱਕਣ ਵਾਲੇ ਹੁੰਦੇ ਆ। ਹੁਣ ਆਪਾਂ ਚਲੋ ਆਪਾਂ ਵੀ ਆਪਣੇ ਕੋਲ ਪੇਜ ਹੈਗਾ, ਆਪਾਂ ਕਦੀ ਇੱਦਾਂ ਦੀ ਕੰਮ ਨਹੀਂ।
ਆਪਦਾ ਵਿਊ ਖਾਤਰ ਜਾਂ ਤੁਸੀਂ ਕਦੀ ਵੀਡੀਓ ਪਾਈ ਨਹੀਂ ਇੱਦਾਂ ਦੀ, ਮੈਨੂੰ ਪਤਾ ਖੁਦ।
ਨਾ, ਮੈਂ ਨਹੀਂ ਕਦੀ ਪਾਈ। ਮੈਂ ਕੋਈ ਪਲੇਅਰ ਇੰਨਾ ਹੈ, ਸਾਰੇ ਪਲੇਅਰ ਰਹੀਦਾ, ਸਾਰੇ ਆਪਣੇ ਭਰਾ ਜਿੰਨੇ ਪਲੇਅਰ ਹੈ ਟੋਟਲੀ ਟੀਮ ਵਾਲੇ, ਤੇ ਸਾਰੇ ਪਲੇਅਰਾਂ ਰਹੀਦਾ ਆਪਾਂ, ਤੇ ਆਪਾਂ ਕਦੀ ਇੱਦਾਂ ਕਿਸੇ ਵੀਡੀਓ ਨਹੀਂ ਪਾਈ।
ਹਾਂ, ਮੈਂ ਤੁਹਾਨੂੰ ਦੱਸਦਾ, ਮੈਂ ਨਾ ਇੱਕ ਵਾਰੀ ਖਾਰੇ ਅਸੀਂ ਮੈਚ ਖੇਡਣ ਡਏ ਤੇ ਬਿੱਲਾ ਜੌਲ ਸਾਡੇ ਓਪੋਜਿਟ ਆਇਆ ਤੇ ਸਾਡੇ ਨਾਲ ਮੈਨੂੰ ਲੱਗਦਾ ਗਗਨ ਸੀ ਸ਼ਾਇਦ ਸੂਰੇ ਵਾਲੀਆ, ਪਤਾ ਨਹੀਂ ਗਗਨ ਸੀ ਸ਼ਾਇਦ, ਮੈਨੂੰ ਸੂਰੇ ਵਾਲਾ ਗਗਨ ਸੀਗਾ।
ਵਾਇਰਲ ਕਰਨ ਆਪਾਂ ਕਿੰਨੀ ਮਰਜ਼ੀ ਪਾ ਸਕਦੇ ਹਾਂ ਜੇ ਵਾਇਰਲ ਕਰਨੀ ਆ ਵੀਡੀਓ। ਹਾਂ
ਤੇ ਉਹ ਨਾ ਜਦੋਂ ਬਿੱਲਾ ਆਇਆ ਤੇ ਉਹਨੇ ਗਗਨ ਏਦਾਂ ਕਰਕੇ ਨਾ ਲੱਗਦਾ ਕੁੰਡੀ ਜਿਹੀ ਪਾ ਕੇ ਨਾ, ਉਹ ਲੱਗਿਆ ਤੇ ਬਿੱਲੇ ਨੂੰ ਲੱਗਾ ਖਣੀ ਮੇਰੇ ਵੱਜ ਗਈ ਆ, ਚਲੋ ਵੱਜ ਜਾਂਦੀ ਹੈ ਨਾ, ਬਿੱਲੇ ਨੇ ਅਗਾਂਹ ਉਹਦੇ ਸਾਵੀਂ ਮਾਰ ਦਿੱਤੀ। ਅਸੀਂ ਸੀਗੇ ਉੱਥੇ ਹੀ ਛੁਡਾ ਤਾ।
ਠੀਕ।
ਅਸੀਂ ਆਪਣੀਆਂ ਗੱਡੀਆਂ ਤੱਕ ਨਹੀਂ ਆਏ ਤੇ ਪੇਜਾਂ ਵਾਲਿਆਂ ਨੇ ਪਾ ਵੀ ਦਿੱਤਾ ਕੱਟ ਕੇ।
ਨਹੀਂ, ਫਿਰ ਇਹ ਗੱਲ
ਵੀ ਆਹ ਗੱਲ ਹੋ ਗਈ। ਹਾਲਾਂਕਿ ਔਨ the spot ਬਾਹਰ ਜਾ ਕੇ ਗਗਨ ਬਿੱਲਾ ਦੋਨੋਂ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਅਰੇ ਕੰਪਰੋਮਾਈਜ਼ ਕੀਤਾ, ਬਿੱਲੇ ਨੇ ਉਹਨੂੰ ਸੌਰੀ ਕਿਹਾ, ਉਹਨੇ ਉਹਨੂੰ ਸੌਰੀ ਕਿਹਾ ਵੀ ਮੌਕੇ ਤੇ ਯਾਰ ਹਾਂ, ਮੈਂ ਖੁਦ ਲਾਈਵ ਉੱਥੇ ਸੀਗਾ, ਕੋਈ ਗੱਲਬਾਤ ਨਹੀਂ।
ਖਾਂਦੇ ਪੀਂਦੇ। ਇਹ ਚੱਲਦੀ ਗੇਮ 'ਚ ਚੱਲਦਾ ਸਭ ਕੁਛ।
ਪਰ ਸਾਡੇ ਆਉਣ ਤੋਂ ਪਹਿਲਾਂ ਪੇਜਾਂ ਵਾਲਿਆਂ ਨੇ ਚੱਕ ਕੇ ਪਾ ਵੀ ਦਿੱਤਾ ਗਰੁੱਪਾਂ ਦੇ ਵਿੱਚ ਵੀ ਆਹ ਗੱਲ ਹੋ ਗਈ। ਫਿਰ ਅਸੀਂ ਜਵਾਬ ਵੀ ਦਿੱਤਾ ਵੀ ਗੁਰੂਆ, ਇਹਨਾਂ ਦਾ ਤੇ
ਇਹ ਕੰਮ ਨਹੀਂ ਕਰਨਾ ਜਿੱਦਾਂ ਮਤਲਬ ਕਿ ਜਿਹੜਾ ਕਬੱਡੀ ਨਾਲ ਜੁੜਿਆ, ਉਹਨਾਂ ਨੂੰ ਕੰਮ ਨਹੀਂ ਏਦਾਂ ਕਰਨਾ ਚਾਹੀਦਾ।
ਅਸੀਂ ਇਹ ਕੰਮ ਕਰ ਨਹੀਂ ਸਕਦੇ, ਲੜਾਈ ਝਗੜੇ ਵਾਲਾ ਕੰਮ ਸਾਡੇ ਕੋਲ ਨਹੀਂ ਹੁੰਦਾ। ਅਸੀਂ ਤੇ ਰੁਮਾਲੀ ਲੰਗੋਟੇ ਵਾਲੀ ਗੇਮ ਹੈ, ਇਹ ਕੋਈ ਬੰਦੂਕਾਂ ਵਾਲੀ ਗੇਮ ਥੋੜ੍ਹੀ ਹੈ।
ਸਹੀ ਗੱਲ ਆ, ਇਕੱਠੇ ਰਹਿਣਾ ਸਾਰਿਆਂ ਨੇ, ਖੇਡਣਾ।
ਡਾਂਗਾਂ ਝੋਟੇ ਵਾਲਾ ਸਾਡਾ ਮਕਸਦ ਹੀ ਕੋਈ ਨਹੀਂ।
ਠੀਕ ਹੈ, ਓਕੇ।
ਹਾਂ, ਓਕੇ।